ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਗੱਲ ਹੈ ਬਹੁਤ ਹੀ ਪੁਰਾਣੇ ਸਮੇਂ ਦੀ, ਜਦੋਂ ਰਾਜੇ ਆਪਣੇ ਦਰਬਾਰ ਦੇ ਵਿੱਚ ਸ਼ਾਮਿਲ ਮੰਤਰੀ ਹੈ ਜਿਹੜੇ, ਉਹਨਾਂ ਦੀ ਸਮੇਂ-ਸਮੇਂ ਪ੍ਰੀਖਿਆ ਲੈਂਦੇ ਰਹਿੰਦੇ ਸੀ, ਤਾਂ ਜੋ ਉਹਦੇ ਮੰਤਰੀ ਆਪਣੇ ਆਪ ਨੂੰ ਚੁਸਤ ਦਰੁਸਤ ਰੱਖ ਸਕਣ ਅਤੇ ਰਾਜ ਦੇ ਸਾਰੇ ਫੈਸਲੇ ਹਮੇਸ਼ਾ ਸਹੀ ਹੋਣ ਅਤੇ ਰਾਜੇ ਨੂੰ ਸਾਰੀ ਪ੍ਰਜਾ ਜਿਹੜੀ ਉਹ ਪਸੰਦ ਕਰੇ। ਇੱਕ ਦਿਨ ਰਾਜੇ ਨੇ ਆਪਣੇ ਦਰਬਾਰ ਦੇ ਵਿੱਚ ਸ਼ਾਮਿਲ ਮੰਤਰੀਆਂ ਨੂੰ ਇੱਕ ਸਵਾਲ ਪਾਇਆ। ਉਹਨੇ ਕਿਹਾ ਕਿ ਸਾਹਮਣੀ ਕੰਧ 'ਤੇ ਇੱਕ ਵਾਕ ਲਿਖੋ, ਅਜਿਹਾ ਵਾਕ ਜਿਹਨੂੰ ਜੇ ਕੋਈ ਬਹੁਤ ਖੁਸ਼ ਵਿਅਕਤੀ ਪੜ੍ਹੇ ਤਾਂ ਉਹ ਉਦਾਸ ਹੋ ਜਾਵੇ ਅਤੇ ਜੇ ਕੋਈ ਬਹੁਤ ਹੀ ਉਦਾਸ ਵਿਅਕਤੀ ਪੜ੍ਹੇ ਤਾਂ ਉਹ ਖੁਸ਼ ਹੋ ਜਾਵੇ। ਭਾਵੇਂ ਦੇਖਣ ਦੇ ਵਿੱਚ, ਸਮਝਣ ਦੇ ਵਿੱਚ ਇਹ ਸਵਾਲ ਬਹੁਤ ਛੋਟਾ ਜਿਹਾ ਸੀ, ਪਰ ਸੀ ਇਹ ਬਹੁਤ ਵੱਡਾ। ਸਾਰੇ ਮੰਤਰੀ ਹੈ ਜਿਹੜੇ ਉਹ ਸੋਚਦੇ ਰਹੇ ਕਿ ਕੀ ਲਿਖਿਆ ਜਾ ਸਕਦਾ ਹੈ। ਇੱਕ ਹੀ ਵਾਕ ਲਿਖਣਾ ਹੈ ਜਿਸ ਦੇ ਨਾਲ ਖੁਸ਼ ਹੈ ਜਿਹੜਾ ਉਹ ਉਦਾਸ ਹੋ ਜਾਵੇ ਅਤੇ ਜਿਹੜਾ ਉਦਾਸ ਹੈ ਉਹ ਖੁਸ਼ ਹੋ ਜਾਵੇ। ਸਾਰਿਆਂ ਨੇ ਬਹੁਤ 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 ਜ਼ੋਰ ਲਾ ਕੇ ਕੁਛ ਨਾ ਕੁਛ ਸੋਚਿਆ ਅਤੇ ਆਪਣੇ ਵੱਲੋਂ ਬਣਾ ਕੇ ਉਸ ਕੰਧ 'ਤੇ ਲਿਖਿਆ, ਪਰ ਰਾਜੇ ਨੂੰ ਕੋਈ ਵੀ ਵਾਕ ਹੈ ਜਿਹੜਾ ਉਹ ਸਹੀ ਨਹੀਂ ਸੀ ਲੱਗ ਰਿਹਾ। ਉਸ ਤੋਂ ਬਾਅਦ ਉਸਦੇ ਇੱਕ ਮੰਤਰੀ ਨੇ ਸੋਚ ਵਿਚਾਰ ਕੇ ਇੱਕ ਵਾਕ ਲਿਖਿਆ ਅਤੇ ਉਹ ਵਾਕ ਰਾਜੇ ਨੂੰ ਬਹੁਤ ਹੀ ਚੰਗਾ ਲੱਗਿਆ ਅਤੇ ਰਾਜਾ ਹੈ ਜਿਹੜਾ ਉਸਨੇ ਆਪਣੇ ਉਸ ਮੰਤਰੀ ਨੂੰ ਆਪਣਾ ਮੁੱਖ ਮੰਤਰੀ ਬਣਾ ਲਿਆ, ਕਿਉਂਕਿ ਉਸ ਦੀ ਬੁੱਧੀ ਹੈ ਜਿਹੜੀ ਉਹਦੀ ਪਰਖ ਅੱਜ ਹੀ ਹੋਈ ਸੀ ਅਤੇ ਉਹਨੇ ਜਿਹੜਾ ਵਾਕ ਲਿਖਿਆ ਸੀ ਉਹ ਬਾਕਮਾਲ ਸੀ। ਉਹਨੇ ਵਾਕ ਕੀ ਲਿਖਿਆ? ਇਹ ਸਮਾਂ ਵੀ ਲੰਘ ਜਾਵੇਗਾ। ਹੁਣ ਜੋ ਕੋਈ ਖੁਸ਼ ਹੈ, ਜਦੋਂ ਉਹਨੇ ਇਹ ਵਾਕ ਪੜ੍ਹਿਆ ਕਿ ਇਹ ਸਮਾਂ ਵੀ ਲੰਘ ਜਾਵੇਗਾ, ਤਾਂ ਉਹ ਉਦਾਸ ਹੋ ਗਿਆ ਕਿ ਹੁਣ ਮੇਰੇ ਕੋਲ ਇੰਨੀਆਂ ਖੁਸ਼ੀਆਂ ਨੇ, ਇਹ ਸਮਾਂ ਲੰਘ ਜਾਊਗਾ, ਤਾਂ ਇਹਦਾ ਮਤਲਬ ਇਹ ਹੈ ਕਿ ਕਦੇ ਨਾ ਕਦੇ ਮੇਰੇ ਕੋਲ ਵੀ ਦੁੱਖ ਆਉਣਗੇ। ਅਤੇ ਜਿਹੜਾ ਵਿਅਕਤੀ ਦੁਖੀ ਸੀ, ਜਦੋਂ ਉਸਨੇ ਉਹ ਵਾਕ ਪੜ੍ਹਿਆ ਤਾਂ ਉਹ ਖੁਸ਼ ਹੋ ਗਿਆ ਕਿ ਹਾਂ, ਅੱਜ ਮੈਂ ਮੁਸ਼ਕਲ ਦੇ ਵਿੱਚ ਹੈ, ਪਰ ਇਹ ਮੁਸ਼ਕਲਾਂ ਹਮੇਸ਼ਾ ਨਹੀਂ ਰਹਿਣੀਆਂ, ਇਹ ਸਮਾਂ ਜਿਹੜਾ ਇਹ ਵੀ ਲੰਘ ਜਾਊਗਾ, ਅਤੇ ਉਹ ਖੁਸ਼ ਹੋ ਗਿਆ। ਤਾਂ ਇਹ ਇੱਕ ਵਾਕ ਹੈ ਜਿਹੜਾ ਸਾਨੂੰ ਵੀ ਹਮੇਸ਼ਾ ਯਾਦ ਰੱਖਣਾ ਚਾਹੀਦਾ ਜਦੋਂ ਅਸੀਂ ਬਹੁਤ ਖੁਸ਼ ਹੋਈਏ ਅਤੇ ਜਦੋਂ ਅਸੀਂ ਬਹੁਤ ਹੀ ਉਦਾਸ ਹੋਈਏ, ਕਿਉਂਕਿ ਸਮਾਂ ਹੈ ਜਿਹੜਾ ਉਹਨੇ ਕਦੇ ਵੀ ਰੁਕਣਾ ਨਹੀਂ। ਕਿਸੇ ਦੇ ਵੀ ਕਾਬੂ ਦੇ ਵਿੱਚ ਸਮਾਂ ਨਹੀਂ ਰਹਿੰਦਾ, ਚੰਗਾ ਹੋਵੇ ਜਾਂ ਮਾੜਾ ਹੋਵੇ, ਉਸਨੇ ਆਪਣੀ ਚਾਲ ਚੱਲਦੇ ਹੀ ਰਹਿਣਾ ਅਤੇ ਹਮੇਸ਼ਾ ਸਮਾਂ ਜਿਹੜਾ ਉਹ ਸਾਡੇ ਤੋਂ ਅੱਗੇ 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 ਲੰਘਦਾ ਜਾਂਦਾ। ਤਾਂ ਅੱਜ ਦੇ ਸਮੇਂ ਨੂੰ ਸੰਭਾਲ ਲਈਏ ਆਪਾਂ। Thank you.